ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਸੰਤਾਂ ਦੇ ਕੋਠਿਆਂ ਦੇ ਵਿੱਚ ਆ ਤੇ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ ਆ ਮਿੱਤਰੋ, ਜਿਹਦਾ ਪਿਆਰ ਮੁਹੱਬਤ ਤੁਸੀਂ ਬਾਕਮਾਲ ਕਰਦੇ ਆ। ਦਿਨ ਵੀ ਕਾਫੀ ਹੋ ਗਏ ਤੇ ਤੁਸੀਂ ਉਡੀਕੀ ਜਾਂਦੇ ਸੀ। ਆ ਗਿਆ ਫਿਰ ਚਿਹਰਾ ਵੇਖ ਲਓ ਤੁਸੀਂ ਕਿਹੜਾ ਮਿੱਤਰੋ, ਸੁਖਮੰਦਰ ਬਾਈ ਰੋਡਿਆਂ ਵਾਲਾ। ਕਰਦੇ ਆ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਪਿਊਸ ਕਰੀ ਲੈ ਵੀ ਮਿੱਤਰੋ, ਆਪਾਂ ਕਰਦੇ ਆ ਬਾਈ ਦੇ ਨਾਲ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ?
ਠੀਕ ਠਾਕ ਆ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਆ, ਵਧੀਆ ਜੀ।
ਠੀਕ ਆ ਬਾਈ। ਅੱਛਾ ਸੁਖਮੰਦਰ ਬਾਈ, ਵਾਹਵਾ ਦਿਨ ਹੋ ਗਏ, ਕੀ ਗੱਲ ਬਣ ਗਈ ਸੀ? ਪਿਊਸ ਜਿਹਾ ਕਰਤਾ ਸੀ ਕੰਮ। ਅਸੀਂ ਤਾਂ ਚੱਲ ਵੀਡੀਓ ਪਿਊਸ ਕਰਦਾ, ਤੂੰ ਕੰਮ ਹੀ ਪਿਊਸ ਕਰ ਗਿਆ ਸੀ।
ਨਹੀਂ, ਕੰਮ ਤਾਂ ਚੱਲੀ ਗਿਆ, ਥੋੜੇ ਜਿਹੇ ਢਿੱਲੇ ਹੋ ਗਏ ਸੀ।
ਅੱਛਾ ਠੀਕ ਆ, ਸਿਹਤ ਵਿਗੜ ਗਈ ਤੇ ਇੱਕ ਆ ਗਿਆ ਵਿਆਹ, ਦੋਵਾਂ ਕੰਮਾਂ 'ਚ ਹੋ ਗਿਆ ਹੁਣ ਫਰੀ।
ਇੱਕ ਵਿਆਹ ਸੀ, ਵਿਆਹ ਆ ਗਿਆ ਜੀ। ਹਾਂਜੀ,
ਕਹਿਣ ਤੋਂ ਭਾਵ ਆ ਵੀ ਹੁਣ ਬਰੀ ਆ ਤੂੰ।
ਹੁਣ ਬਰੀ ਹੈ।
ਠੀਕ ਆ। ਅੱਜ ਫਿਰ ਕਿੰਨੇ ਜਾਨਵਰ ਆ ਫਿਰ?
ਪੰਜ ਹੈ ਜੀ
ਅੱਛਾ 5 ਜਾਨਵਰ ਆ। ਇੱਕ ਗੱਲ ਹੋਰ ਦੱਸਾਂ ਯਾਰ, ਪੱਗ ਬੜੀ ਤਿੱਖੀ ਕੀਤੀ ਅੱਜ, ਅੱਜ ਵਾਹਵਾ ਦਿਨਾਂ ਬਾਅਦ ਆਉਣਾ ਸੀ।
ਅੱਜ ਫਿਰ ਉਹ। ਹਾਂ
ਠੀਕ ਆ। ਅੱਛਾ ਸੁਖਮੰਦਰ ਬਾਈ, ਫਿਰ ਪਰ ਜਾਨਵਰ ਸਾਰੇ ਬਾ ਕਮਾਲ ਅੱਜ।
ਬਿਲਕੁਲ ਜੀ,
ਠੀਕ ਆ। ਸ਼ੁਰੂਆਤ ਕਿਹੜੀ ਤੋਂ ਕਰਨੀ ਆ ਦੱਸ ਮੈਨੂੰ ਅੱਜ? ਤੇਰੇ ਤੋਂ ਹੀ ਇਹਦੇ ਤੋਂ ਹੀ ਕਰੀਏ, ਦੱਸੀ ਫਿਰ ਖੁੱਲ ਕੇ।
ਇੱਥੋਂ ਹੀ ਕਰ ਲਓ। ਇਹਨੇ ਸਹੀ ਤੀਜੇ ਸੂਏ ਸੂਣਾ ਹੈ।
ਠੀਕ ਆ। ਕਿੰਨੇ ਦਿਨ ਲੈ ਜੂਗੀ ਬਾਈ?
ਦੰਦਾਂ 'ਚ ਸ਼ਾਇਦ ਅਜੇ ਰਲ ਗਈ ਹੋਵੇ ਚਾਹੇ ਨਾ ਰਲੀ ਹੋਵੇ।
ਠੀਕ ਆ।
ਇਹਨੇ 17 ਕਿਲੋ ਦੁੱਧ ਦਿੱਤਾ ਜੀ ਦੂਜੇ ਸੂਏ, ਬਿਲਕੁਲ ਸਹੀ ਦਿੱਤਾ ਜਾਣੀ।
ਦੂਜੇ ਸੂਏ ਝੋਟੀ। ਠੀਕ ਆ। ਪੁੜਾ ਪੜਾ ਬੜਾ ਚੰਗਾ ਝੋਟੀ ਦਾ ਹਨਾ।
ਹਾਂ, ਨਹੀਂ ਸਾਰੀ ਬਹੁਤ ਚੰਗੀ ਹੈ ਜੀ।
ਹਾਂ ਹਾਂ, ਨਹੀਂ ਸਹੀ ਆ ਬਾਈ।
ਕੱਦ ਦੇਖੋ ਐਡਾ ਕੱਦ। ਹਾਂਜੀ,
ਅੱਛਾ ਤੇ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹਦੇ 10 ਤਰੀਕ ਨੂੰ ਦਿਨ ਪੂਰੇ।
10 ਤਰੀਕ ਨੂੰ ਅੰਦਰ ਪੂਰਾ, ਅੱਜ ਇੱਕ ਹੀ ਹੋਈ ਹਜੇ 10 ਦਿਨ ਪਏ ਫਿਰ।
ਹਾਂ, 10 ਦਿਨ ਪਏ।
ਠੀਕ ਆ। ਤੇ ਬਣ ਜੂਗੀ ਚੰਗੀ ਫਿਰ ਥੱਲੇ ਬਾਈ?
ਨਹੀਂ, ਬਹੁਤ ਬਣੂਗੀ ਜੀ।
ਹਾਂ ਠੀਕ ਆ।
ਇਹ ਤਾਂ ਦੁੱਧ ਚੋਇਆ ਹੋਇਆ ਜੀ, ਜਿਵੇਂ ਮਿੱਡੂ ਮਾਨ ਵਾਲੀ ਸਰਪੰਚ ਦੀ ਮੱਝ ਦਾ ਸੀ, ਉਹੀ ਸਿਸਟਮ ਇਹਦਾ ਹੈ।
ਹਾਂ, ਇਹਦਾ ਵੀ ਆਦੇ ਲਿਹਾਜੀ ਬੰਦੇ ਤੋਂ ਹੀ ਆਈ ਆ ਸਮਝੋ।
ਹਾਂ, ਉਵੇਂ ਹੀ ਆਈ ਵੀ ਹੈ, ਜਿਵੇਂ ਬਸ ਸਮਝ ਲਓ ਉਸੇ ਤੋਂ ਹੀ ਆਈ ਹੈ।
ਠੀਕ ਹੈ ਬਾਈ। ਠੀਕ ਹੈ ਬਾਈ। ਰੇਟ ਬਾਈ?
ਰੇਟ ਫੋਨ ਤੇ ਹੀ ਕਰਨਾ ਹੈ, ਕਿਉਂਕਿ ਅਜੇ 10 ਦਿਨ ਪਏ ਹੈ, ਹਨਾ।
ਠੀਕ ਹੈ। ਕੱਢਿਓ ਬਾਹਰ ਨੂੰ, ਤੋਰੇ ਮਾੜਾ ਜਿਹਾ ਖੋਲੀ ਬਾਈ ਉਹਨੂੰ, ਤੋਰੀ ਭਰਾ ਮਾੜਾ ਜਿਹਾ ਇਹਨੂੰ ਪੀਓਸੀ ਕਰ ਲੈ ਬਾਈ। ਤੋਰੀ ਕੱਢੀ ਬਾਹਰ ਨੂੰ। ਝੋਟੀ ਚੰਗੀ ਆ ਹਨਾ ਬਾਈ?
ਨਹੀਂ, ਬਹੁਤ ਚੰਗੀ ਹੈ ਬਾਈ।
ਹਾਂ, ਵੱਡੀ ਵੁੱਡੀ ਵੀ ਬਹੁਤ ਆ ਯਾਰ, ਪੱਧਰੀ ਪੁੱਧਰੀ ਆ। ਇਹੋ ਜਿਹੀ ਪਸ਼ੂ ਕਿੱਥੇ ਮਿਲਦਾ ਹੁਣ ਛੇਤੀ ਬਾਈ। ਨਹੀਂ ਠੀਕ ਆ ਬਾਈ। ਹਾਂ ਓਕੇ ਆ ਜਾਓ, ਬੰਨ ਦੇ ਬਾਈ, ਮੋੜ ਦੇ।
ਮੋੜ ਦਿਓ।
ਹਾਂ ਹੈ ਕੁੱਕੜ ਵੀ ਦਿੰਦਾ ਬਾਂਗਾ ਮਰੋੜੋ ਧੋਣ ਦੀ ਏ ਹੈ ਬਾਈ। ਸੁਖਮੰਦਰ ਠੰਡ ਆ ਵੇਲਾ ਕੀ ਵਾਜਾ ਮਾਰਦਾ ਇਹ ਹੈ, ਲਲਕਾਰਦਾ ਏ ਮੈਨੂੰ ਅੱਗੋਂ, ਵੇਖ ਲਾ ਫਿਰ ਨਾ ਕਹੀਂ।
ਬਿਲਕੁਲ।
ਆ ਲੈ ਆ ਫਿਰ ਕਹਿੰਦਾ ਆ ਜਾ। ਹੈ ਬਾਈ, ਇਹ ਫਿਰ ਕਹਿੰਦਾ ਆ ਜਾ।
ਹੈਂ, ਇਹ ਲੜਾਈ ਭਾਲਦਾ,
ਲੜਾਈ ਨਹੀਂ ਭਾਲਦਾ ਇਹ ਤੇ।
ਆਪਾਂ ਸ਼ਾਂਤੀ ਭਾਲਦੇ ਹਾਂ।
ਹਾਂ ਅੱਛਾ ਬਾਈ, ਤੇ ਆ 2 ਨੰਬਰ ਵਾਲੀ ਝੋਟੀ ਬਾਈ?
ਇਹ 6 ਮਹੀਨੇ ਦੀ ਗੱਭਣ ਹੈ।
ਚੈੱਕ ਪਾਸ ਆ ਬਾਈ?
ਬਿਲਕੁਲ ਜੀ, ਅਗਲਾ ਕਰਾਵੇ ਆਪਦੀ।
ਠੀਕ ਠੀਕ ਹੈ। ਦੁੱਧ ਦਿੰਦੀ ਬਾਈ ਕਿ ਨਹੀਂ ਹੁਣ?
ਡਰਾਈ ਆਈ।
ਡਰਾਈ। ਥੱਲੋਂ ਥੱਲੋਂ ਝੋਟੀ ਚੰਗੀ ਆ ਹਨਾ ਬਾਈ?
ਨਹੀਂ, ਬਹੁਤ ਚੰਗੀ ਬਣੂਗੀ ਜੀ।
ਹਾਂ ਬਾਈ, ਵਿਖਾਈ ਪੁੱਤ ਲੇਵਾ ਲੂਵਾ ਇਹਦਾ।
ਪਹਿਲਾ ਸੂਆ, ਦੂਜੇ ਵਾਸਤੇ ਮੈਨੂੰ ਲੱਗਦਾ ਸ਼ਾਇਦ ਚਾਰ ਦੰਦ ਹੀ ਹੈ।
ਚਾਰ ਦਾ ਪੁੱਤ ਲੇਵਾ ਲੂਵਾ ਵਿਖਾਈ ਜਾਂਦਾ, ਤੂੰ ਖੋਲਣਾ ਨਹੀਂ ਆਪਾਂ ਹਨਾ ਬਾਈ?
ਬਿਲਕੁਲ।
ਹਾਂ, ਕਰਿਓ ਐ ਨੂੰ ਬਾਈ, ਫਿਰ ਜ਼ਿਆਦਾ ਲੰਮੀ ਵੀਡੀਓ ਹੋ ਜਾਂਦੀ ਹੈ, ਖੁੱਲ ਗਿਆ ਤਾਂ ਯਾਰ। ਵੇਖੋ ਕਿਹੜਾ ਦੀ ਬਾਈ, ਥੱਲੋਂ ਬਹੁਤ ਚੰਗੀ ਬਣੂਗੀ ਹਨਾ ਬਾਈ?
ਮਾਰਨ।
ਹੂੰ।
ਹਾਂ, ਨਹੀਂ ਨਹੀਂ, ਥੱਲੇ ਬਹੁਤ ਝੋਟੀ ਬਹੁਤ ਚੰਗੀ ਹੈ।
ਹਾਂ, ਇਹਦਾ ਰੇਟ ਬਾਈ?
ਇਹਦਾ 75,000 ਹੈ।
75,000 ਰੁਪਈਆ। ਮਾਨਤਾ ਨੂੰ ਡੱਕੀ ਯਾਰ, ਬਾਜਾ ਹੀ ਮਾਰਦਾ।
ਹਾਂਜੀ
ਠੀਕ ਆ ਬਾਈ। ਹਾਂ, ਇੱਥੇ ਇਹਦਾ ਰੇਟ ਫਿਰ 75,000 ਚ ਮਾਨਤਾਨ ਕਰ ਦਾਂਗੇ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ ਬਾਈ। ਝੋਟੀ ਚੰਗੀ ਬਹੁਤ ਆ ਨਾ, ਸਿੰਗਾ ਸੁੰਗਾ ਦੀ।
ਨਹੀਂ, ਬਹੁਤ ਚੰਗੀ, ਸੀਲ ਠੰਡੀ ਬਹੁਤ ਆਈ।
ਹਾਂ ਠੀਕ ਆ, ਕਾਕੇ ਕਰਾ ਦੇ ਚੁੱਪ ਯਾਰ।
ਕੋਈ ਇਹਨੂੰ ਹਾਂ ਤਿਆਰ ਕਰਨ ਵਾਲੀ ਹੈ, ਜਿਹੜਾ ਬੰਦਾ ਤਿਆਰ ਕਰ ਲੂਗਾ ਫਿਰ ਆਪਾਂ ਨੂੰ ਪਤਾ ਵੀ ਇਹਦਾ।
ਠੀਕ ਆ ਬਾਈ। ਹਾਂ ਠੀਕ ਆ ਬਾਈ। ਅੱਛਾ, ਤੇ ਆ 3 ਨੰਬਰ ਵਾਲੀ ਬਾਈ?
ਹਾਂ, ਇਹ 3 ਮਹੀਨਿਆਂ ਦੇ ਚੈੱਕ ਹੋਊਗੀ, ਆਪਣੀ ਹੋਈ ਆ, ਅਗਲਾ ਕਿਰਾਏ ਬਿਨਾਂ ਆਪਾਂ ਦੇਣੀ ਨਹੀਂ ਇੱਥੋਂ ਹੁਣ।
ਠੀਕ ਆ, ਠੀਕ ਆ। ਦੁੱਧ ਦਿੰਦੀ ਬਾਈ ਇਹ?
ਇਹਦਾ ਦੁੱਧ 8 ਕਿਲੋ,
8 ਕਿਲੋ। ਚਵਾਈ ਚਵਾਈ ਦੀ ਕਿਵੇਂ ਆ ਬਾਈ?
ਚੁਆਈ ਦੀ ਸਾਰੀ ਇੱਕ ਨੰਬਰ ਹੈ, ਕੋਈ ਇਹਦੇ ਵਿੱਚ ਭੂਰਾ ਵੀ ਇਹ ਚ ਫਾਲਟ ਹੈ ਨਹੀਂ।
ਠੀਕ ਆ,
ਤੇ ਜ਼ਿਆਦਾਤਰ ਬੁੜੀਆਂ ਬਣਾ ਚਾਰ ਵਾਰੀ ਚੋ ਲੈਣ,
ਠੀਕ ਆ। ਤੇ ਠੀਕ ਆ, ਮਿਲਦੀ ਬੰਦੇ ਤੋਂ ਘੱਟ ਆ।
ਬੰਦੇ ਤੋਂ ਤਾਂ ਘੱਟ ਹੈ, ਪਤਾ ਤਾਂ ਸਾਡੇ ਕੋਲੇ ਆ ਕੇ ਕਰਦੀ ਹੈ, ਤੇ ਬੁੜੀਆਂ ਜਦੋਂ ਮਰਜ਼ੀ ਚੋ ਲੈਣ।
ਠੀਕ, ਹਾਂ ਠੀਕ ਆ ਬਈ, ਮੰਨ ਲਾ ਉੱਪਰ ਕਹਿ ਸਕਦੇ ਆ।
ਹਾਂ, ਉੱਪਰ ਹੀ ਹੈ।
ਹਾਂ ਠੀਕ ਆ ਬਾਈ। ਲੇਵੇ ਲੂਵੇ ਦੀ ਪੱਧਰੀ ਬੜੀ ਆ ਹਨਾ?
ਹਾਂਜੀ ਹਾਂਜੀ,
ਹੂੰ। ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਵੀ ਇੰਨੇ ਹੀ ਦੇ ਦਿਆਂਗੇ।
ਇਹਨੇ 75 ਦੀ।
ਹਾਂਜੀ।
ਥਣ ਥੁਣ ਦਾ ਕੋਈ ਬਾਤ ਘਾਟ ਉਨੀ ਇੱਕ ਹੀ?
ਨਾ ਨਾ, ਭੋਰਾ ਵੀ ਨਹੀਂ।
ਠੀਕ ਆ। ਬਚੀ ਆ ਨਰਦੀਪ ਹੈ?
ਇੱਕ ਨਾ ਥਾਣੇ ਦਾ ਕਬਹਿਣੀ ਤੇ ਛੋਟਾ ਤਾਂ ਮਾੜਾ ਜਿਹਾ ਹੈਗਾ, ਦੁੱਧ ਦਾ ਭੋਰਾ ਵੀ ਭਲਾ ਲੀਟਰਾਂ ਨਾਲ ਚੋਲੇ।
ਅੱਛਾ, ਕਿ ਛੋਟਾ। ਠੀਕ ਆ ਬਾਈ, ਛੋਟਾ ਹੀ ਆ ਉਂਝ। ਇਹ ਕਈ ਵਾਰੀ ਜਮਾਂਦਰੂ ਹੀ ਆ ਜਾਂਦਾ ਬਾਈ ਹਨਾ?
ਹਾਂ, ਉਹ ਜਦੋਂ ਕਈ ਜਮਾਂਦਰੂ, ਪਰ ਜੋ ਪਸਮਾ ਕਰਦੇ ਉਹ ਲਗਭਗ ਹੀ ਬਰਾਬਰ ਹੁੰਦਾ।
ਠੀਕ ਆ ਬਾਈ, ਠੀਕ ਆ ਬਾਈ। ਤੇ ਉਹ ਬਾਈ ਪਰ 4 ਨੰਬਰ ਵਾਲੀ?
ਹਾਂ, 4 ਨੰਬਰ ਵਾਲੀ ਟੀਕਾ ਲੱਗਾ ਹੋਇਆ, ਕਲੀਅਰ ਨਹੀਂ ਕਹਿ ਸਕਦੇ।
ਠੀਕ ਹੈ। ਤੇ ਦੁੱਧ ਬਾਈ?
ਦੁੱਧ ਉਹਦਾ ਹੈਗਾ, ਪਹਿਲਾਂ ਤਾਂ ਜ਼ਿਆਦਾ ਸੀਗਾ 10 ਕਿਲੋ, ਹੁਣ ਤਾਂ 8 ਕਿਲੋ ਤੋਂ ਵੀ ਘਟੀ ਪਈ ਹੈ।
ਠੀਕ ਆ ਬਾਈ, ਠੀਕ ਹੈ। ਜੀ ਨਹੀਂ ਲਾਇਆ ਹੋਣਾ।
ਹਾਂ, ਚੁਆਈ ਇੱਕ ਨੰਬਰ ਆਈ।
ਚਵਾਈ ਚਵਾਈ ਦੀ ਕਿਵੇਂ ਆ ਬਾਈ? ਝੋਟੀ ਚੰਗੀ ਆ ਅੰਜ ਬਾਈ ਹਨਾ?
ਹਾਂ, ਨਹੀਂ, ਝੋਟੀ ਬਹੁਤ ਚੰਗੀ।
ਠੀਕ ਹੈ। ਕਿੰਨੇ ਦੀ ਦੇ ਦਿਆਂਗੇ ਬਾਈ ਉਹ?
ਇਹਨਾਂ ਦੀ ਉਹ ਦੇ ਦਿਆਂਗੇ
ਇਹਨੇ ਦੀ? ਠੀਕ, 75 75 ਦੀਆਂ ਹੀ ਬਾਈ ਸਾਰੀਆਂ ਹੀ।
ਸਾਰੀਆਂ ਹੀ।
ਕੀ ਗੱਲ ਕਾਹ ਤੋਂ 75?
ਹਾਂਜੀ,
ਹੁਣ ਤੂੰ ਪਹਿਲਾਂ ਤੂੰ ਪਾਉਂਦਾ ਹੁੰਦਾ ਸੀ 65 60 ਨਾਲ ਯਾਰੀ, ਹੁਣ ਵੱਧ ਗਿਆ ਹੈ, ਹੁਣ 75 ਨਾਲ ਯਾਰੀ ਆ ਹੈ।
ਹੁਣ 76 ਹੈ ਤੇ ਜਾਣੀ 75 ਹੈ। ਹਾਂ,
ਅੱਛਾ, ਇੱਕ ਉਹ ਲਾਸਟ ਵਾਲੀ ਝੋਟੀ
ਉਹ ਵਿਕੀ ਵੀ ਹੈ।
ਵਿਕੀ ਹੋਈ ਆ?
ਹਾਂਜੀ,
ਠੀਕ ਆ। ਤੇ ਇੱਕ ਗਾਂ ਖੜੀ ਬਈ ਅੰਦਰ।
ਗਾਂ 5 ਤਰੀਕ ਨੂੰ 2 ਮਹੀਨੇ ਰਹਿ ਗਏ ਇਹਦੇ ਚ, ਤੇ 6 ਕਿਲੋ 5 ਕਿਲੋ ਦੁੱਧ ਅਸੀਂ ਤੇ ਇੱਕੋ ਟਾਈਮ ਹੀ ਚੋਣੇ ਆ ਇਹਨੂੰ, ਉਹ ਕਰੀ ਇਹਨੂੰ।
ਠੀਕ ਆ। ਤੇ ਦੁੱਧ ਦਿੰਦੀ ਬਈ ਹੁਣ? ਠੀਕ ਆ। ਹੁਣ ਵੀ ਕਿੰਨੇ ਦੀ ਦੇ ਦਈਏ ਬਾਈ? ਬਾਹਰ ਕੱਢ ਬਈ ਗਾਂ, ਕਿੰਨੇ ਦੀ ਦੇ ਦਈਏ ਬਾਈ?
ਇਹ 43,000 ਦੀ ਦੇ ਦਈਏ, ਹੋ ਜੂਗਾ।
ਮਾਣ ਤਾਣ ਨਾਲ ਜੱਸ ਨੂੰ ਕਿੰਨਾ ਕਰਦੇ? ਹਾਂ ਨਾ, ਇਹਦਾ ਲਾਸਟ ਤੇ ਮੈਂ ਨਿਬੇੜਨਾ ਕੰਮ।
ਮਾਨ ਤਾਂ ਨਹੀਂ ਹੋ ਬਾ ਹੋ ਜੂਗਾ, ਇੰਨਾ ਕੁ ਹੋ ਜੂ।
ਇਹਨੇ ਬਾਈ ਐ ਨੇ ਮੇਰੇ ਲੱਜ ਰੱਖ ਕੇ ਕਹਿ ਵੀ ਸਾਬੇ ਇੰਨੇ ਦੀ ਜੱਸ ਨੂੰ
ਤੇ ਫਿਰ ਤੂੰ ਕਰਦੇ ਫੇਰ ਇਹ ਚ ਕੀ ਹੋ ਜੂ?
ਲਿਆਈ ਬਾਹਰ ਨੂੰ ਕੱਢ ਕੇ ਮੈਨੂੰ ਵਿਖਾਈ ਮਾੜੇ ਪੂਛ ਕੇ।
ਬਾਹਰ ਲਿਆ ਦੇ, ਉਹ ਚੁੱਕੂਗਾ।
ਲੈ ਵੀ ਮਿੱਤਰੋ, ਆ ਵੈੜ ਵੈੜ ਚੰਗੀ ਆ ਬਾਈ ਹਨਾ, ਗੋਲ ਮੋਲ ਵੱਛੀ ਆ।
ਹਾਂਜੀ,
ਹਾਂ ਨਹੀਂ ਠੀਕ ਆ। ਕਿੰਨੇ ਦੀ ਬਾਈ ਨਿਬੇੜ ਦਿਆ ਕੰਮ ਕਿ ਨਾ ਨਿਬੇੜਾ?
ਨਵੇੜ ਦੇ।
ਹੈ 40 ਚੋਂ ਮਾਨਤਾਨ ਹੋ ਜੂ?
ਨਹੀਂ, 40 ਚੋਂ ਨਹੀਂ ਹੁੰਦਾ ਤੇ 42 ਚੋਂ ਹੋ ਜੂ।
40 ਤਾਂ ਦੇ ਦੇ ਯਾਰ, ਐ ਕਾਹਤੋਂ ਕਰਦਾ ਹੈ?
ਹੈ।
40 ਦੀ ਦੇ ਦੇ ਯਾਰ, ਸਾਂਭਣੀ ਵੀ ਆ 2 ਮਹੀਨੇ ਹੈ।
ਚੰਗੀ ਹੈ ਯਾਰ, ਮਾੜੀ ਨਹੀਂ। 2 ਮਹੀਨਿਆਂ ਨੂੰ ਨਾ ਇਹ 65-70 ਹਜ਼ਾਰ ਦੀ ਹੈ।
ਹਾਂ ਮੈਂ ਮੰਨਦਾ, ਫਿਰ ਅਗਲੇ ਨੇ ਸਾਂਭਣੀ ਵੀ ਆ 2 ਮਹੀਨੇ।
ਦੇ ਦਿਆਂਗੇ, ਚੱਲ ਕੋਈ ਨਹੀਂ।
ਹਾਂ ਠੀਕ ਹੈ। ਨੰਬਰ ਤਾਂ ਬਾਈ ਉਹੀ 9115507336। ਤੇ ਹੋਰ ਫਿਰ ਦਰਸ਼ਕ ਵੀਰਾਂ ਨੂੰ ਕੀ ਕਹਿਣਾ ਚਾਹਣਾ ਹੁਣ?
ਹਾਂਜੀ ਬਿਲਕੁਲ ਜੀ। ਬਸ ਬਾਕੀ ਤਾਂ ਠੀਕ ਹੀ ਹੈ ਸਾਰਾ, ਤੇ ਪਸ਼ੂ ਹੀ ਹੈ ਵੀ ਥੋੜਾ ਜਿਹਾ ਚੋ ਚਾ ਕੇ
ਇਹ ਲੋਕ ਕਈ ਕਰੇ ਯਾਰ ਫੋਨ ਹੀ ਨਹੀਂ ਚੱਕਦਾ, ਪਤਾ ਯਾਰ ਫੋਨ ਚੱਕਿਆ ਕਰ ਯਾਰ ਬਾਈ। ਚਲੋ ਕਈ ਵਾਰੀ ਤੇਰਾ ਹਾਲ ਚਾਲ ਹੀ ਪੁੱਛਣ ਨੂੰ ਲਾਉਂਦੇ ਆ ਭਰਾ, ਜ਼ਰੂਰੀ ਨਹੀਂ ਪਸ਼ੂ।
ਨਹੀਂ ਲੱਗਦੇ ਤੇ ਐਵੇਂ ਹੀ ਆ, ਆਪਾਂ ਨੂੰ ਕਿਹੜਾ ਕੋਈ ਉਹ ਜਿਹੀ ਗੱਲ ਤਾਂ ਹੈ ਨਹੀਂ, ਪਰ ਉਹ ਜ਼ਿਆਦਾ ਅਚਾਰ ਆਈ ਆ ਫੋਨ ਦੇ ਵਿੱਚ ਤਾਂ ਇਹ ਗੱਲ ਤਾਂ ਹੈ।
ਹਾਂ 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 ਨਹੀਂ ਬਾਈ ਕਰਿਆ ਕਰ ਯਾਰ, ਕੋਈ ਬੰਦਾ ਰੱਖ ਲੈ, ਬਾਹਲੀ ਗੱਲ ਫੋਨ ਚੱਕਣ ਨੂੰ ਕੱਲਾ ਜਿਹੜਾ ਤੇਰੀ ਮੀਟਿੰਗ ਮਤਲਬ ਜਿਵੇਂ ਪੀਏ ਹੁੰਦਾ ਉਹ ਹਿਸਾਬ।
ਤੇ ਮੈਂ ਨਾ ਅਗਲੀ ਵਾਰ ਨੰਬਰ ਇੱਕ ਹੋਰ ਕਰ ਲੈਣਾ ਫਿਰ, ਹੋਰ ਇਹੀ ਹੈ ਵੀ ਹੁਣ ਕੋਈ ਸੁਨੇਹਾ ਤਾਂ ਮਿਲੂਗਾ ਹੀ ਕਿਤੋਂ।
ਹਾਂ ਨਹੀਂ ਯਾਰ, ਭਾਵੇਂ ਦੀ ਘਰੇ ਕਿਸੇ ਪਰਿਵਾਰ ਦੀ ਜ਼ਿੰਮੇਵਾਰੀ ਲਾ ਦੇ ਵੀ ਉਹ ਬਾਹਰ ਗਿਆ, ਦੱਸੀ ਤਾਂ ਜਾਣਗੇ, ਚੱਕੀ ਤਾਂ ਜਾਣਗੇ। ਹੁਣ ਤੂੰ ਵੀਡੀਓ ਨਹੀਂ ਪਾਈ, ਕਈ ਭੈਣਾਂ ਭਰਾਵਾਂ ਦੇ ਫੋਨ ਆਏ ਬਈ ਕੀ ਗੱਲ ਹੋ ਗਈ ਇਹਨੂੰ ਫਿਰ। ਨਹੀਂ ਇਹ ਗੱਲ ਨਾ ਕਰ, ਤੇਰੇ ਫੈਨ ਆ ਲੋਕ।
ਹਾਂ, ਨਾਲੇ ਮੰਨ ਕੇ ਚੱਲੋ ਵੀ ਹੁਣ
ਹਾਂ
ਤਿੰਨਾਂ ਦਿਨਾਂ ਦੇ ਵਿੱਚ ਹੀ 9 ਮੱਝਾਂ ਗਈਆਂ।
ਹਾਂ
ਹੁਣ ਗਈਆਂ ਤਾਂ ਉਹੀ ਲੈ ਗਏ ਜਿਹੜੇ।
ਉਹੀ ਜਿਹੜਾ ਤੂੰ ਕਈਆਂ ਦਾ ਫੋਨ ਨਹੀਂ ਚੱਕਦਾ, ਫਿਰ ਅੱਕ ਕੇ ਅਗਲਾ ਹੋਰ ਕਿਤੋਂ ਲੈ ਲੈਂਦਾ, ਆਹ ਚੀਜ਼ ਹੋ ਜਾਂਦੀ।
ਹਾਂ ਤੇ।
ਤੇ ਨੰਬਰ ਬਾਈ ਦਾ ਸਕਰੀਨ ਤੇ ਪਿੰਡ ਰੋਡੇ।